नशा मुक्ति कर्मचारी यूनियन ने अपनी मांगों को लेकर फतेहगढ़ साहिब में पंजाब के स्वास्थ्य मंत्री डॉक्टर बलबीर सिंह को अपना एक मांग पत्र सौंपा। इस मौके पर नर्सिंग अधिकारी करणवीर सिंह ने कहा कि नशा मुक्ति केंद्र में काम रहे कर्मचारियों की मांगों पर अमल नहीं किया जा रहा है और उनके प्रस्ताव को भी लागू नहीं किया गया है, जबकि कई बार अधिकारियों के साथ बैठक की जा चुकी है। साथ ही उन्होंने कहा कि जब अधिकारियों को काम पर रखा गया था तो उन्हें पक्का रखा गया था, लेकिन उन्हें अब तक पक्का नहीं किया गया है। जब तक उनकी मांगें पूरी नहीं की जाएंगी, तब तक वह संघर्ष करते रहेंगे। आगे नर्सिंग अधिकारी ने मीडिया से क्या कहा, सुने साहिब मार्किन की इस रिपोर्ट में।
ਅਕਾਲ ਜੀ। ਅਸੀਂ De Addiction and Rehabilitation Centre Punjab, ਜਿਹੜੇ ਨਸ਼ਾ ਮੁਕਤੀ ਕੇਂਦਰ ਖੋਲ੍ਹੇ ਹੋਏ ਆ ਤੇ ਮੁੜ ਵਸੇਵਾ ਕੇਂਦਰ ਖੋਲ੍ਹੇ ਆ ਪੰਜਾਬ ਗਵਰਨਮੈਂਟ ਨੇ। ਇਹ ਜਿਹੜਾ ਪ੍ਰੋਜੈਕਟ ਹੈ 2014 ਦੇ ਵਿੱਚ ਸਟਾਰਟ ਹੋਇਆ ਸੀਗਾ ਤੇ ਹੁਣ ਜਿਹੜਾ ਟੇਕ ਓਵਰ ਕੀਤਾ ਹੈ, ਆਮ ਸਰਕਾਰ ਨੇ ਕੀਤਾ ਹੈ। ਤੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਇਸ ਚੀਜ਼ ਦਾ ਆਪਾਂ ਦਾਅਵਾ ਤਾਂ ਕਰ ਰਹੇ ਹਾਂ ਕਿ ਅੱਜ ਮੀਟਿੰਗ ਵੀ ਹੋਈ ਸੀ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਕਿ ਅਸੀਂ ਇਹਨੂੰ ਜੜੋਂ ਖਤਮ ਕਰਨਾ, ਨਸ਼ੇ ਨੂੰ ਖਤਮ ਕਰਨਾ ਹੈ। ਦੋ ਚੀਜ਼ਾਂ ਹੁੰਦੀਆਂ ਨੇ ਜੀ ਜਿਨ੍ਹਾਂ 'ਚ ਮੈਂ ਦੱਸਣਾ ਚਾਹੁੰਦਾ, ਜਿੱਦਾਂ ਮੰਤਰੀ ਸਾਹਿਬ ਨੇ ਤੁਹਾਡੇ ਨਾਲ ਡਿਸਕਸ ਕੀਤਾ ਕਿ ਹਾਰਮ ਰਿਡਕਸ਼ਨ ਹੁੰਦੀ ਹੈ, ਇੱਕ ਸਪਲਾਈ ਰਿਡਕਸ਼ਨ ਹੈ, ਇੱਕ ਹਾਰਮ ਰਿਡਕਸ਼ਨ ਹੈ। ਜਿਹੜੀ ਹਾਰਮ ਰਿਡਕਸ਼ਨ ਹੁੰਦੀ ਹੈ ਉਹ ਸਾਡੇ ਵਰਗੇ ਜਿਹੜੇ ਨਰਸਿੰਗ ਸਟਾਫ ਹੈ, ਕਾਉਂਸਲਰਸ ਨੇਗੇ, ਸਫਾਈ ਸੇਵਕ ਨੇ ਜਾਂ ਫਿਰ ਵਾਰਡ ਅਟੈਂਡੈਂਟਸ ਨੇ, ਡਾਕਟਰਸ ਨੇ, ਇਹ ਚੀਜ਼ ਘਟਾ ਸਕਦੇ ਆ, ਹਨਾ। ਤਾਂ ਇੱਕ ਹੁੰਦੀ ਹੈ ਸਪਲਾਈ ਰਿਡਕਸ਼ਨ।
ਇੱਕ ਮਿੰਟ, ਇੱਕ ਮਿੰਟ ਜੀ, ਆ ਮੀਟਿੰਗ ਮੈਡਮ ਕੋਲ।
ਇੱਕ ਹੁੰਦੀ ਹੈ ਸਪਲਾਈ ਰਿਡਕਸ਼ਨ। ਜਿਹੜੀ ਸਪਲਾਈ ਰਿਡਕਸ਼ਨ ਹੈ ਉਹ ਸਾਰੇ ਦਾ ਸਾਰਾ ਜਿਹੜਾ ਪੁਲਿਸ ਅਮਲਾ ਹੈਗਾ, ਹਨਾ, ਉਹ ਚੀਜ਼ ਇਸ ਚੀਜ਼ ਨੂੰ ਕੰਟਰੋਲ ਕਰ ਸਕਦਾ। ਤਾਂ ਹੁਣ ਅਸੀਂ ਆਪਣਾ ਜਿਹੜਾ ਹੈਗਾ ਲੱਗੇ ਹੋਏ ਆਂਗੇ ਪਿਛਲੇ 2014 ਦੇ ਤੋਂ ਤੇ 2018 ਤੋਂ ਸਾਡਾ ਕੋਈ ਵੀ ਇਨਕਰੀਮੈਂਟ ਜਿਹੜਾ ਸੀਗਾ ਉਹ ਸਾਰੇ ਪੈਂਡਿੰਗ ਪਏ ਹੋਏ ਆ। ਸਾਡੀਆਂ ਬਹੁਤ ਸਾਰੀਆਂ ਮੀਟਿੰਗਸ ਜਿਹੜੀਆਂ ਹੈਗੀਆਂ ਅਲੱਗ-ਅਲੱਗ ਐਚਐਮ ਸਰ ਦੇ ਨਾਲ ਹੁੰਦੀਆਂ ਰਹੀਆਂ ਨੇ, ਹੈਲਥ ਸੈਕਟਰੀਜ਼ ਬਦਲਦੇ ਰਹੇ ਉਹਨਾਂ ਨਾਲ ਹੁੰਦੀਆਂ ਰਹੀਆਂ ਨੇ। ਤੇ ਡਾਕਟਰ ਬਲਬੀਰ ਸਰ ਨੇ, ਬੜੇ ਮਾਣਯੋਗ ਆਪਣੇ ਹੈਲਥ ਮਿਨਿਸਟਰ ਹੈਗੇ ਆ, ਤੇ ਇਹਨਾਂ ਨਾਲ ਸਾਡੀ ਜਿਹੜੀ ਲਾਸਟ ਇੱਕ ਪੈਨਲ ਮੀਟਿੰਗ ਹੋਈ ਸੀ ਜਿਹ 'ਚ ਵਿੱਤ ਮੰਤਰੀ ਸਾਹਿਬ ਵੀ ਤੇ ਵੇਰਕਾ ਸਾਹਿਬ ਵੀ, ਹੋਰ ਕਾਫੀ ਸਾਰੇ ਜਿਹੜੇ ਮਤਲਬ ਕਿ ਕੈਬਨਿਟ ਮੰਤਰੀ ਸੀਗੇ ਉਹ ਉਸ ਚੀਜ਼ ਦੇ ਨਾਲ ਸੰਬੰਧਿਤ ਸੀਗੇ ਮੀਟਿੰਗ ਦੇ ਵਿੱਚ। ਤੇ ਉਹਨਾਂ ਨੇ 21% ਜਿਹੜਾ ਸੀਗਾ ਰੁਕਿਆ ਹੋਇਆ ਇਨਕਰੀਮੈਂਟ ਸੀ ਤੇ ਉਹ ਸਾਨੂੰ ਅਪਰੂਵ ਕੀਤਾ ਸੀਗਾ, ਪਰ ਉਹ ਫਿਲਹਾਲ ਸਟਿਲ ਅਜੇ ਵੀ ਉਹ ਸਾਨੂੰ ਨਹੀਂ ਮਿਲਿਆ ਹੈਗਾ। ਉਹਦੇ ਲਈ ਅਸੀਂ ਬਾਰ-ਬਾਰ ਸਾਡੀਆਂ ਮੀਟਿੰਗਸ ਹੁੰਦੀਆਂ ਰਹੀਆਂ ਨੇ, ਹੁਣ ਵੀ ਹੋ ਰਹੀਆਂ ਨੇ। ਪਿਛਲੇ ਦਿਨੀ ਅਸੀਂ ਹੈਲਥ ਮਿਨਿਸਟਰ ਸਾਹਿਬ ਨੂੰ ਮਿਲ ਕੇ ਆਏ ਹਾਂ ਤੇ ਉਹਨਾਂ ਦੀ ਜਿੱਦਾਂ ਹੁਣ ਉਹਨਾਂ ਨੇ ਕਿਹਾ ਕਿ ਹਾਂਜੀ ਅਸੀਂ ਕਰ ਰਹੇ ਹਾਂ, ਤਾਂ ਸਟਿਲ ਹਜੇ ਉਹ ਵੀ ਕਰ ਹੀ ਰਹੇ ਆ। ਤੇ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਸਾਡਾ 2018 ਦੇ ਵਿੱਚ ਆਈਏਐਸ ਅਫਸਰ ਸ਼੍ਰੀਨਿਵਾਸਨ ਸਰ ਨੇ ਸਾਨੂੰ 18% ਇਨਕਰੀਮੈਂਟ ਲਾਇਆ ਸੀ। ਮੈਂ ਗਵਰਨਮੈਂਟ ਦਾ ਨਾਮ ਨਹੀਂ ਲਵਾਂਗਾ ਕਿਹੜੀ ਗਵਰਨਮੈਂਟ ਸੀ ਉਸ ਟਾਈਮ, ਪਰ ਉਹਨਾਂ ਨੇ ਤੀਜੇ ਦਿਨ ਸਾਡਾ ਇਨਕਰੀਮੈਂਟ ਅਪਰੂਵ ਹੋਣ ਤੋਂ ਬਾਅਦ ਚ ਲੱਗ ਗਿਆ ਸੀ। ਪਰ ਅੱਜ ਦੀ ਦਿਹਾੜੀ ਦੇ ਵਿੱਚ ਹਾਲਾਤ ਇਹ ਨੇ ਕਿ ਅਪਰੂਵ ਹੋਈ ਹੋਈ ਚੀਜ਼ ਹੈਲਥ ਮਿਨਿਸਟਰ ਆਪ ਅਪਰੂਵ ਕਰ ਜਾਵੇ, ਉਸ ਤੋਂ ਬਾਅਦ 'ਚੋਂ ਦੀ ਵੀ ਫਿਰ ਉਹ ਸਟਿਲ ਉਹ ਲਟਕਦੀ ਰਵੇ, ਸ਼ਾਇਦ ਇਹ ਚੀਜ਼ ਮੁਨਾਸਿਬ ਨਹੀਂ ਹੈਗੀਆਂ। ਜਿਹੜੇ ਹਾਰਮ ਰਿਡਕਸ਼ਨ ਦੇ ਲਈ ਫਸਟ ਵਾਰੀਅਰ ਨੇਗੇ, ਜਿਹੜੇ ਇਹ ਸਟਾਫ ਕੰਮ ਕਰ ਰਿਹਾ ਇਹਨਾਂ ਸੈਂਟਰਾਂ ਦੇ ਵਿੱਚ, ਜਿਨ੍ਹਾਂ ਦਾ ਅਸੀਂ ਦਾਅਵਾ ਕਰਦੇ ਹਾਂ ਕਿ ਇਹ ਸੈਂਟਰਾਂ ਦੇ ਵਿੱਚ ਆਪਾਂ ਜੇ ਪੇਸ਼ੈਂਟਸ ਨੂੰ ਲੈ ਕੇ ਆਵਾਂਗੇ ਤਾਂ ਇੱਥੇ ਨਸ਼ਾ ਮੁਕਤ ਹੋ ਜਾਣਗੇ ਪੇਸ਼ੈਂਟ, ਤੇ ਜੇ ਉਹ ਸਟਾਫ ਦੀ ਨਹੀਂ ਕੋਈ ਸੁਣੇਗਾ ਤਾਂ ਉਹ ਕਿੱਦਾਂ ਦਿਲ ਲਾ ਕੇ ਕੰਮ ਕਰ ਸਕਦਾ?
ਫਤਿਹਗੜ੍ਹ ਸਾਹਿਬ ਕਿੰਨੇ ਪੇਸ਼ੈਂਟ ਨੇ ਚੱਲ ਰਹੇ ਨੇ?
ਕਿੰਨੇ ਨੇ ਆਪਣੇ?
ਪੇਸ਼ੈਂਟ ਕਿੰਨੇ?
ਇੱਥੇ ਸਾਡੇ ਕੋਲੇ 15-20 15-20 ਪੇਸ਼ੈਂਟ ਜਿਹੜੀ ਹੈਗੀ ਆ ਰੇਸ਼ੋ ਰਹਿੰਦੀ ਹੈਗੀ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ, ਤੇ 10 ਬੈੱਡਡ ਸਾਡਾ ਜਿਹੜਾ ਹੈਗਾ ਡੀ ਐਡਿਕਸ਼ਨ ਸੈਂਟਰ ਹੈ, ਜਿਹੜਾ ਸਿਵਲ ਹਸਪੀਟਲ ਦੀ ਮੇਨ ਬਿਲਡਿੰਗ ਦੇ ਵਿੱਚ ਹੈ, ਉਹਦੇ 10 ਬੈੱਡਡ ਹੈ ਤੇ 10 ਦੇ 10 ਤਕਰੀਬਨ ਮੋਸਟਲੀ ਫੁੱਲ ਰਹਿੰਦੇ ਆ। ਤੇ ਪਰ ਦਿਨ ਰਾਤ ਜਿਹੜਾ ਸਟਾਫ ਕੰਮ ਕਰ ਰਿਹਾ ਉਹਦੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਤੇ ਉਹ ਕਦੋਂ ਤੋਂ ਨਿਗੂਣੀਆਂ ਜੀਆਂ ਤਨਖਾਹਾਂ ਦੇ ਉੱਤੇ ਕੰਮ ਕਰ ਰਿਹਾ, ਕਿਸੇ ਦੀ 10,000 ਤਨਖਾਹ, ਕਿਸੇ ਦੀ 12, ਕਿਸੇ ਦੀ 15।
ਠੀਕ।
ਤਾਂ ਅਸੀਂ ਚਾਹੁੰਦੇ ਹਾਂ ਕਿ ਇਹ
ਕਿੰਨੇ ਕਿੰਨੇ ਮੁਲਾਜ਼ਮ ਨੇ ਜੀ ਆਪਣੇ ਟੋਟਲ ਜਿਹੜੇ?
ਟੋਟਲ ਸਾਡੇ ਇੱਥੇ ਆਊਟਸੋਰਸਿੰਗ ਤੇ ਸੁਸਾਇਟੀ ਦਾ ਜਿਹੜਾ ਸਟਾਫ ਹੈ ਉਹ 21 ਦੇ ਕਰੀਬ ਸਟਾਫ ਹੈਗਾ।
ਠੀਕ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਤੁਹਾਡਾ
ਸਾਡੀ ਇੱਕੋ ਹੀ ਮੰਗ ਹੈ ਜੀ ਕਿ ਸਾਨੂੰ ਜਦੋਂ ਇਹ ਰੱਖੇ ਗਏ ਸੀਗੇ, ਇਹ ਇੱਕ ਪੱਕੀਆਂ ਭਰਤੀਆਂ ਸੀਗੀਆਂ, ਉਸ ਤੋਂ ਬਾਅਦ 'ਚੋਂ ਦੀ ਚਲੋ ਕਨਵਰਟ ਕਰ ਦਿੱਤੀਆਂ ਗਈਆਂ ਤਾਂ ਸੁਸਾਇਟੀ 'ਚ ਕਨਵਰਟ ਹੋ ਗਿਆ, ਪਰ ਇਹ ਚੀਜ਼ ਨੂੰ ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸਾਨੂੰ ਪੱਕਾ ਕੀਤਾ ਜਾਵੇ।
ਚੱਲਣ
ਸਰਕਾਰ ਨੇ ਕੋਈ ਦਾਅਵਾ ਕੀਤਾ ਜੀ ਤੁਹਾਡੇ ਲਈ?
ਹਾਂਜੀ,
ਜਿਹੜੀ ਪੰਜਾਬ ਸਰਕਾਰ ਹੈ, ਆਮ ਆਦਮੀ ਪਾਰਟੀ,
ਪੰਜਾਬ ਸਰਕਾਰ ਨੇ ਹੁਣ ਆਮ ਆਮ ਆਦਮੀ ਪਾਰਟੀ ਨੇ ਸਰ ਸਾਨੂੰ ਸਿਰਫ ਮੀਟਿੰਗਸ ਦਿੱਤੀਆਂ ਨੇ, ਆਸ਼ਵਾਸਨ ਦਿੱਤੇ ਨੇ, ਪਰ ਉਸ ਚੀਜ਼ ਤੇ ਨਾ ਸਾਨੂੰ ਅਜੇ ਤੱਕ ਕੋਈ ਇਨਕਰੀਮੈਂਟ ਮਿਲਿਆ। ਤੇ ਅਸੀਂ ਧਰਨੇ ਵੀ ਬਹੁਤ ਲਾ ਚੁੱਕੇ ਹਾਂ। ਦਿੱਲੀ ਜਾਣਾ ਸੀ, ਸਾਰੀਆਂ ਯੂਨੀਅਨਸ ਗਈਆਂ ਨੇ, ਅਸੀਂ ਕੈਂਸਲ ਕੀਤਾ ਸਿਰਫ ਡਾਕਟਰ ਸਾਹਿਬ ਦੇ ਕਹਿਣ ਦੇ ਉੱਤੇ, ਮੰਤਰੀ ਸਾਹਿਬ ਦੇ ਕਹਿਣ ਦੇ ਉੱਤੇ ਕਿ ਅਸੀਂ ਦਿੱਲੀ ਪ੍ਰੋਟੈਸਟ ਲਈ ਨਹੀਂ ਜਾਵਾਂਗੇ ਤੇ ਅਸੀਂ ਤੁਹਾਡੀ ਗੱਲ ਮੰਨੀ ਹੈ, ਤਾਂ ਤੁਸੀਂ ਸਾਡੀ ਗੱਲ ਮੰਨੋ ਕਿ ਤੁਸੀਂ ਸਾਨੂੰ ਇਨਕਰੀਮੈਂਟ ਸਾਡਾ ਜਿਹੜਾ ਬਣਦਾ ਉਹ 2018 ਤੋਂ ਜਿਹੜਾ ਰੁਕਿਆ ਹੋਇਆ ਉਹ ਦਿੱਤਾ ਜਾਵੇ।
ਤੁਹਾਡਾ ਕੀ ਨਾਂ ਹੈ?
ਕੋਈ ਤੁਹਾਡੀ ਯੂਨੀਅਨ ਨੇ ਅਗਲਾ ਪ੍ਰੋਗਰਾਮ ਲਿਖਿਆ ਕੋਈ?
ਹਾਂਜੀ, ਜੇ ਹੁਣ ਸਾਡੀ ਨਹੀਂ ਕੋਈ ਮੰਗ ਮੰਨੀ ਜਾਏਗੀ ਤਾਂ ਸਟਿਲ ਹਰ ਇੱਕ ਪਾਰਟੀ ਜਾਂ ਹਰ ਇੱਕ ਵਿਅਕਤੀਗਤ ਇੱਕ ਅਧਿਕਾਰ ਹੈ ਕਿ ਉਹ ਸੰਘਰਸ਼ ਵੱਲ ਜਾਏਗਾ, ਤਾਂ ਸੰਘਰਸ਼ ਦੇ ਵਿੱਚ ਧਰਨੇ ਤਾਂ ਆਮ ਹੀ ਨੇ ਜੀ।